ਗੁੜ ਦੀਆਂ ਮਿੱਠੀਆਂ ਮੱਠੀਆਂ ਨਾ ਘਰ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਅੱਜ ਮੈਂ ਤਿੰਨ ਤਰੀਕੇ ਦੇ ਨਾਲ ਮੱਠੀਆਂ ਬਣਾ ਕੇ ਤਿਆਰ ਕਰਾਂਗੀ ਜੀ। ਤੇ ਇਹ ਮੱਠੀਆਂ ਨਾ ਬਹੁਤ ਹੀ ਪੋਲੀਆਂ ਬਣਦੀਆਂ, ਦੇਖੋ ਇਸ ਤਰ੍ਹਾਂ ਜਦੋਂ ਹੱਥ ਦੇ ਨਾਲ ਤੋੜ ਕੇ ਵੀ ਦੇਖੀਏ ਤਾਂ। ਤੇ ਤੁਸੀਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਿਨਾਂ ਵੇਲੇ ਤੇ ਬਿਨਾਂ ਇਹਨਾਂ ਨੂੰ ਕੱਟ ਕੇ ਵੀ ਇਸ ਤਰ੍ਹਾਂ ਬਣਾ ਸਕਦੇ ਹੋ। ਅੱਜ ਮੈਂ ਤੁਹਾਡੇ ਨਾਲ ਤਿੰਨ ਤਰੀਕੇ ਸ਼ੇਅਰ ਕਰਾਂਗੀ। ਪੂਰੀ ਵੀਡੀਓ ਨੂੰ ਲਾਸਟ ਤੱਕ ਦੇਖਿਓ ਤਾਂ ਹੀ ਤੁਹਾਨੂੰ ਪੂਰੀ ਵੀਡੀਓ ਦੀ ਸਮਝ ਆਊਗੀ। ਚਲੋ ਜੀ, ਮਿੱਠੀਆਂ ਮੱਠੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੂੰ ਗੁੜ ਚਾਹੀਦਾ ਜੀ। ਇੱਥੇ ਮੈਂ ਇੱਕ ਕੌਲੀ ਗੁੜ ਦੀ ਲਈ ਹੈ ਤੇ ਗੁੜ ਪਾ ਲੈਣਾ ਜੀ ਆਪਾਂ ਖੁੱਲੇ ਭਾਂਡੇ ਦੇ ਵਿੱਚ, ਤੇ ਫਿਰ ਇੱਕ ਕੌਲੀ ਗੁੜ ਦੀ ਤੇ ਪੌਣੀ ਕੌਲੀ ਇੱਥੇ ਮੈਂ ਪਾਣੀ ਦੀ ਵਰਤੋਂ ਕੀਤੀ ਆ। ਤੇ ਇਹਨੂੰ ਆਪਾਂ ਢੱਕ ਕੇ ਰਾਤ ਭਰ ਰੱਖ ਦਿਆਂਗੇ। ਤੇ ਮੈਂ ਗੁੜ ਇੱਥੇ ਰਾਤ ਨੂੰ ਹੀ ਭਿਉਂ ਕੇ ਰੱਖ ਦਿੱਤਾ ਸੀ। ਅਗਰ ਤੁਸੀਂ ਤੁਰੰਤ ਮੱਠੀਆਂ ਬਣਾ ਰਹੇ ਹੋ ਨਾ, ਤੇ ਤੁਸੀਂ ਗੁੜ ਨੂੰ ਨਾ ਉਬਾਲਾ ਦੇ ਲੈਣਾ ਪਾਣੀ ਦੇ ਵਿੱਚ ਪਾ ਕੇ, ਤੇ ਗੁੜ ਤੁਹਾਡਾ ਜਲਦੀ ਪਿਘਲ ਜਾਵੇਗਾ, ਜਲਦੀ ਮੈਲਟ ਹੋ ਜਾਵੇਗਾ। ਫਿਰ ਤੁਸੀਂ ਇਹਨੂੰ ਠੰਡਾ ਕਰਕੇ ਇਹਦੇ ਨਾਲ ਤੁਸੀਂ ਆਟਾ ਗੁੰਨ ਕੇ ਤਿਆਰ ਕਰ ਸਕਦੇ ਹੋ। ਤੇ ਮੈਂ ਰਾਤ ਨੂੰ ਹੀ ਇਹਨੂੰ ਭਿਉਂ ਕੇ ਰੱਖ ਲਿਆ ਸੀ ਜੀ, ਤੇ ਗੁੜ ਵਾਲਾ ਪਾਣੀ ਆਪਣਾ ਬਣ ਕੇ ਤਿਆਰ ਆ। ਦੂਸਰੀ ਸਾਈਡ ਆਟਾ ਗੁੰਨਣ ਲਈ ਇੱਕ ਪਰਾਤ ਦੇ ਵਿੱਚ ਨਾ ਮੈਂ ਦੋ ਕੌਲੀਆਂ ਲੈ ਰਹੀ ਹਾਂ ਕਣਕ ਦਾ ਆਟਾ, ਤੇ ਕਣਕ ਦਾ ਆਟਾ ਆਪਾਂ ਛਾਣ ਕੇ ਲੈਣਾ। ਦੋ ਚਮਚ ਇੱਥੇ ਮੈਂ ਲੈ ਰਹੀ ਹਾਂ ਜੀ ਸੌਂਫ ਦੇ। ਸੌਂਫ ਨੂੰ ਨਾ ਤੁਸੀਂ ਇੱਥੇ ਦਰਦਰਾ ਕੁੱਟ ਕੇ ਵੀ ਪਾ ਸਕਦੇ ਹੋ। ਤੇ ਦੋ ਚਮਚ ਨਾਰੀਅਲ ਦਾ ਬੁਰਾਦਾ ਅਗਰ ਹੈਗਾ ਨਾ ਘਰ ਦੇ ਵਿੱਚ ਤਾਂ ਜ਼ਰੂਰ ਪਾਇਓ, ਨਹੀਂ ਹੈਗਾ ਤਾਂ ਤੁਸੀਂ ਫਿਰ ਇਹਨੂੰ ਰਹਿਣ ਦਿਓ। ਤੇ ਨਾਰੀਅਲ ਦੇ ਬੁਰਾਦੇ ਦਾ ਨਾ ਸਵਾਦ ਬਹੁਤ ਹੀ ਵਧੀਆ ਆਉਂਦਾ ਮੱਠੀਆਂ ਦੇ ਵਿੱਚ। ਤੇ ਇੱਥੇ ਨਾ ਮੈਂ ਇਹ ਬੇਕਿੰਗ ਪਾਊਡਰ ਲਿਆ ਏ। ਬੇਕਿੰਗ ਪਾਊਡਰ ਆਪਾਂ ਅੱਧਾ ਚਮਚ ਪਾਵਾਂਗੇ, ਇਹਦੇ ਨਾਲ ਮੱਠੀਆਂ ਜਿਹੜੀਆਂ ਬਹੁਤ ਹੀ ਪੋਲੀਆਂ ਬਣਦੀਆਂ। ਬੇਕਿੰਗ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਨਾਰਮਲ ਘਰ ਦੇ ਵਿੱਚ ਦੇਸੀ ਘਿਓ ਸਾਰਿਆਂ ਦੇ ਹੁੰਦਾ ਹੀ ਆ, ਚਾਰ ਤੋਂ ਪੰਜ ਚਮਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਜੀ ਇਹਦੇ ਵਿੱਚ ਪਾਵਾਂਗੇ ਗੁੜ ਵਾਲਾ ਪਾਣੀ। ਗੁੜ ਵਾਲਾ ਪਾਣੀ ਨਾ ਆਪਾਂ ਦੋ ਵਾਰੀ ਥੋੜਾ ਥੋੜਾ ਕਰਕੇ ਪਾਵਾਂਗੇ। ਪਾਣੀ ਨੂੰ ਆਪਾਂ ਛਾਣ ਕੇ ਪਾਉਣਾ ਹੈ, ਯਾਨੀ ਕਿ ਪੁਣ ਕੇ ਪਾਉਣਾ ਹੈ ਜੀ ਪੌਣੀ ਦੇ ਨਾਲ, ਕਿਉਂਕਿ ਇਹਦੇ ਵਿੱਚ ਨੀਚੇ ਕਾਫੀ ਕੁਛ ਹੁੰਦਾ ਹੈ। ਪਾਣੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ, ਤੇ ਫਿਰ ਬਚਿਆ ਹੋਇਆ ਆਪਾਂ ਪਾਣੀ ਦੁਬਾਰਾ ਪਾ ਲਵਾਂਗੇ। ਤੇ ਨੀਚੇ ਤੋਂ ਨਾ ਦੋ ਚਮਚ ਪਾਣੀ ਦੇ ਆਪਾਂ ਨਹੀਂ ਪਾਉਣੇ, ਕਿਉਂਕਿ ਉਹ ਪਾਣੀ ਦੇ ਵਿੱਚ ਜਿਹੜਾ ਨੀਚੇ ਵਾਲਾ ਹੁੰਦਾ ਉਹਦੇ ਵਿੱਚ ਕਿਰਕ ਵਗੈਰਾ ਹੁੰਦੀ ਆ, ਡੱਕੇ ਵਗੈਰਾ ਹੁੰਦੇ ਆ, ਉਹ ਕਿਰਕ ਸਾਰੇ ਆਟੇ ਦੇ ਵਿੱਚ ਆ ਜਾਊਗੀ ਤੇ ਫਿਰ ਉਵੇਂ ਹੀ ਆਪਾਂ ਨੂੰ ਨਾ ਸਰਕੂਗਾ ਜਦੋਂ ਖਾਵਾਂਗੇ। ਤੇ ਮੇਰਾ ਨਾ ਇੱਥੇ ਮੈਜ਼ਰਮੈਂਟ ਪਰਫੈਕਟ ਸੀ ਜੀ, ਮੈਨੂੰ ਹੋਰ ਪਾਣੀ ਪਾਉਣ ਦੀ ਜ਼ਰੂਰਤ ਨਹੀਂ, ਇੰਨੇ ਦੇ ਵਿੱਚ ਹੀ ਮੇਰਾ ਬਹੁਤ ਹੀ ਵਧੀਆ ਆਟਾ ਗੁੰਨ ਕੇ ਤਿਆਰ ਹੋਇਆ ਏ। ਜੇ ਤੁਹਾਨੂੰ ਲੱਗਦਾ ਤੁਹਾਡਾ ਪਾਣੀ ਘੱਟ ਆ ਤਾਂ ਤੁਸੀਂ ਨਾਰਮਲ ਪਾਣੀ ਦੇ ਨਾਲ ਇਹਨੂੰ ਗੁੰਨ ਸਕਦੇ ਹੋ, ਤੁਹਾਡਾ ਮਿੱਠਾ ਨਹੀਂ ਘੱਟ ਹੋਵੇਗਾ। ਅਗਰ ਤੁਹਾਨੂੰ ਲੱਗਦਾ ਥੋੜਾ ਪਾਣੀ ਤੁਹਾਡਾ ਢਿੱਲਾ ਹੈ ਆਟਾ, ਤਾਂ ਤੁਸੀਂ ਥੋੜਾ ਆਟਾ ਵੀ ਪਾ ਸਕਦੇ ਹੋ, ਕਿਉਂਕਿ ਗੁੜ ਦਾ ਜਿਹੜਾ ਮਿੱਠਾ ਹੈ ਨਾ ਕਾਫੀ ਹੋਵੇਗਾ ਮੱਠੀਆਂ ਦੇ ਵਿੱਚ। ਤੇ ਚੰਗੀ ਤਰ੍ਹਾਂ ਮਲ ਮਲ ਕੇ ਮੈਂ ਆਟਾ ਗੁੰਨ ਕੇ ਤਿਆਰ ਕਰ ਲਿਆ ਜੀ। ਤੇ ਆਟੇ ਨੂੰ ਆਪਾਂ ਦੇਣੀ ਹੈ ਅੱਧੇ ਘੰਟੇ ਦੀ, ਯਾਨੀ ਕਿ ਤੀਹ ਮਿੰਟ ਦੀ ਰੈਸਟ। ਤੇ ਤੀਹ ਮਿੰਟ ਬਾਅਦ ਨਾ ਫਿਰ ਦੁਬਾਰਾ ਆਪਾਂ ਇਹਨੂੰ ਚੰਗੀ ਤਰ੍ਹਾਂ ਮਲ ਮਲ ਕੇ ਇੱਕ ਸਾਰ ਕਰ ਲੈਣਾ। ਤੇ ਆਟਾ ਨਾ ਆਪਾਂ ਨਾਰਮਲ ਜਿਹੜਾ ਰੋਟੀਆਂ ਲਈ ਆਟਾ ਗੁੰਨਦੇ ਉਹਦੇ ਨਾਲੋਂ ਥੋੜਾ ਜਿਹਾ ਸਖਤ ਕਰਾਂਗੇ, ਜ਼ਿਆਦਾ ਸਖਤ ਨਹੀਂ ਕਰਨਾ। ਜੇ ਆਟਾ ਤੁਸੀਂ ਜ਼ਿਆਦਾ ਸਖਤ ਕਰ ਲਓਗੇ ਨਾ, ਮੱਠੀਆਂ ਪਈਆਂ ਪਈਆਂ ਬਾਅਦ ਵਿੱਚ ਫਿਰ ਸਖਤ ਹੋ ਜਾਂਦੀਆਂ, ਜਦੋਂ ਉਹਨਾਂ ਨੂੰ ਖਾਈਏ ਤੇ ਮੁੜ ਕੇ ਖਾਧੀਆਂ ਨਹੀਂ ਜਾਂਦੀਆਂ। ਇਸ ਲਈ ਆਟਾ ਜ਼ਿਆਦਾ ਨਹੀਂ ਆਪਾਂ ਸਖਤ ਗੁੰਨਣਾ, ਬਸ ਮੀਡੀਅਮ ਜਿਹਾ ਹੋਣਾ ਚਾਹੀਦਾ, ਨਾਰਮਲ ਆਟੇ ਨਾਲੋਂ ਥੋੜਾ ਜ਼ਿਆਦਾ ਗੁੰਨਾਂਗੇ। ਤੇ ਦੇਖੋ ਇਸ ਤਰ੍ਹਾਂ ਉਂਗਲ ਲਗਾ ਕੇ ਇਹ ਉਂਗਲ ਥੋੜਾ ਜਿਹਾ ਪ੍ਰੈਸ ਕਰਨ ਦੇ ਨਾਲ ਨੀਚੇ ਜਾ ਰਹੀ ਹੈ। ਤੇ ਫਿਰ ਆਪਾਂ ਇਹਦੇ ਬਣਾ ਲੈਣੇ ਆ ਜੀ ਪੇੜੇ ਥੋੜੇ ਵੱਡੇ ਆਕਾਰ ਦੇ।
ਇਸ ਤਰ੍ਹਾਂ ਥੋੜੇ ਵੱਡੇ ਵੱਡੇ ਪੇੜੇ ਆਪਾਂ ਬਣਾ ਲਵਾਂਗੇ ਤੇ ਪੇੜੇ ਤੋਂ ਫਿਰ ਆਪਾਂ ਰੋਟੀ ਬਣਾ ਲੈਣੀ ਹੈ ਜੀ। ਰੋਟੀ ਆਪਾਂ ਇਹਦੀ ਵੇਲ ਕੇ ਤਿਆਰ ਕਰ ਲੈਣੀ ਹੈ ਤੇ ਰੋਟੀ ਆਪਾਂ ਥੋੜੀ ਮੋਟੀ ਵੇਲਾਂਗੇ, ਜ਼ਿਆਦਾ ਨਹੀਂ ਆਪਾਂ ਪਤਲੀ ਕਰਨੀ। ਜੇ ਜ਼ਿਆਦਾ ਪਤਲੀ ਕਰ ਲਵਾਂਗੇ ਤੇ ਮੱਠੀਆਂ ਨਾ ਜਿਹੜੀਆਂ ਆਪਣੀਆਂ ਬਾਅਦ ਚ ਸੁੱਕ ਜਾਣਗੀਆਂ। ਮੋਟੇ ਆਕਾਰ ਦੇ ਵਿੱਚ ਇਹਨੂੰ ਵੇਲ ਕੇ ਫਿਰ ਆਪਾਂ ਇਹਨੂੰ ਆਪਣੇ ਮਨਪਸੰਦ ਦੀ ਸ਼ੇਪ ਦੇ ਵਿੱਚ ਕੱਟ ਲੈਣਾ। ਤੇ ਮੇਰੇ ਕੋਲ ਨਾ ਇਹ ਕੌਫੀ ਦਾ ਜਿਹੜਾ ਹੁੰਦਾ ਕੰਟੇਨਰ, ਆਪਣਾ ਡੱਬਾ ਹੁੰਦਾ ਨਾ ਕੌਫੀ ਵਾਲਾ, ਉਹਦਾ ਢੱਕਣ ਸੀ, ਮੈਂ ਉਹਦੇ ਨਾਲ ਕੱਟ ਕੇ ਤਿਆਰ ਕਰ ਰਹੀ ਹਾਂ। ਇਹਦੇ ਨਾਲ ਨਾ ਬਹੁਤ ਜਲਦੀ ਬਣ ਜਾਂਦੀਆਂ ਤੇ ਇੱਕੋ ਜਿਹੀਆਂ ਵੀ ਬਣਦੀਆਂ ਤੇ ਦੇਖਣ ਨੂੰ ਵੀ ਸੋਹਣੀਆਂ ਲੱਗਦੀਆਂ। ਤੇ ਤੁਸੀਂ ਇਹਨਾਂ ਨੂੰ ਚਾਕੂ ਦੇ ਨਾਲ, ਨਾਈਫ ਦੇ ਨਾਲ ਕੱਟ ਕੇ ਵੀ ਬਣਾ ਸਕਦੇ ਹੋ। ਤੇ ਇਸੇ ਤਰ੍ਹਾਂ ਦੇ ਨਾਲ ਆਪਾਂ ਸਾਰੀਆਂ ਮੱਠੀਆਂ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਚਾਹੋ ਤਾਂ ਨਾ ਰੋਟੀ ਵੇਲ ਕੇ ਸਾਈਡਾਂ ਤੋਂ ਕੱਟ ਕੇ ਤੇ ਉਹਨੂੰ ਡੱਬੇ ਦੇ ਆਕਾਰ ਦੇ ਵਿੱਚ ਕੱਟ ਸਕਦੇ ਹੋ, ਸਕੁਏਅਰ ਦੇ ਵਿੱਚ ਕੱਟ ਸਕਦੇ ਹੋ, ਜਿਸ ਤਰ੍ਹਾਂ ਦੀ ਸ਼ੇਪ ਦੇਣੀ ਪਸੰਦ ਕਰੋ। ਇਸ ਤਰ੍ਹਾਂ ਵੀ ਤੁਸੀਂ ਇਹਨੂੰ ਕੱਟ ਕੇ ਤਿਆਰ ਕਰ ਸਕਦੇ ਹੋ, ਬਹੁਤ ਹੀ ਵਧੀਆ ਬਣਦੀਆਂ ਹੈ। ਸਾਰੀਆਂ ਮੱਠੀਆਂ ਆਪਾਂ ਬਣਾ ਲਈਆਂ ਜੀ ਤੇ ਪਹਿਲਾਂ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਕਿ ਬਿਨਾਂ ਵੇਲੇ, ਬਿਨਾਂ ਕੱਟੇ ਵੀ ਆਪਾਂ ਬਹੁਤ ਸੌਖੇ ਤਰੀਕੇ ਦੇ ਨਾਲ ਮੱਠੀਆਂ ਬਣਾ ਕੇ ਤਿਆਰ ਕਰ ਸਕਦੇ ਹਾਂ। ਸਰੋਂ ਦਾ ਤੇਲ ਮੈਂ ਪਹਿਲਾਂ ਹੀ ਗਰਮ ਹੋਣ ਲਈ ਰੱਖ ਦਿੱਤਾ ਸੀ ਤੇ ਤੇਲ ਆਪਣਾ ਨਾ ਮੀਡੀਅਮ ਗਰਮ ਹੋਣਾ ਚਾਹੀਦਾ ਹੈ, ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਮੀਡੀਅਮ ਤੇਲ ਦੇ ਵਿੱਚ ਸਾਰੀਆਂ ਮੱਠੀਆਂ ਪਾ ਕੇ ਆਪਾਂ ਫਰਾਈ ਕਰਨੀਆਂ ਤੇ ਪਹਿਲਾਂ ਪੂਰ ਫਰਾਈ ਹੋਣ ਦੇ ਵਿੱਚ ਜੀ ਪੰਦਰਾਂ ਕੁ ਮਿੰਟ ਲੱਗ ਜਾਂਦੇ ਆ ਤੇ ਆਪਾਂ ਮੀਡੀਅਮ ਸੇਕ ਤੇ ਹੀ ਇਹਨਾਂ ਨੂੰ ਫਰਾਈ ਕਰਨਾ ਹੈ। ਜੇ ਆਪਾਂ ਇਹਨਾਂ ਨੂੰ ਹਾਈ ਫਲੇਮ ਤੇ ਜਾਂ ਜ਼ਿਆਦਾ ਤੇਲ ਆਪਣਾ ਗਰਮ ਵਿੱਚ ਇਹਨਾਂ ਨੂੰ ਫਰਾਈ ਕਰਾਂਗੇ ਨਾ, ਬਾਹਰੋਂ ਤਾਂ ਇਹਨਾਂ ਦਾ ਰੰਗ ਬਦਲ ਜੂਗਾ ਤੇ ਵਿੱਚੋਂ ਕੱਚੀਆਂ ਰਹਿ ਜਾਣਗੀਆਂ ਤੇ ਬਾਅਦ 'ਚ ਇਹ ਨਾ ਜਦੋਂ ਤੁਸੀਂ ਖਾਓਗੇ ਤੇ ਉਵੇਂ ਕੱਚਾਪਣ ਵੀ ਮਹਿਸੂਸ ਹੋਊਗਾ ਤੇ ਸਖਤ ਵੀ ਹੋ ਜਾਣਗੀਆਂ। ਬਸ ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਮੀਡੀਅਮ ਸੇਕ ਤੇ ਆਪਾਂ ਇਹਨਾਂ ਨੂੰ ਤਲਣਾ ਹੈ, ਫਰਾਈ ਕਰਨਾ ਹੈ। ਤੇ ਜਿਵੇਂ ਹੀ ਇਹਨਾਂ ਦਾ ਰੰਗ ਨਾ ਭੂਰਾ ਜਿਹਾ ਹੋ ਗਿਆ, ਕਲਾਉਂ ਦੇ ਵਿੱਚ ਭੂਰਾ ਜਿਹਾ ਹੋ ਗਿਆ, ਸੁਨਹਿਰੀ ਹੋ ਗਿਆ ਨਾ, ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ ਹੈ। ਬਹੁਤ ਹੀ ਸਵਾਦ ਮੱਠੀਆਂ ਬਣਦੀਆਂ ਜੀ ਤੇ ਜ਼ਰੂਰ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਬਸ ਲਗਾਤਾਰ ਵਿੱਚ ਵਿੱਚ ਦੀ ਆਪਾਂ ਇਹਨਾਂ ਨੂੰ ਹਿਲਾਉਂਦੇ ਰਹਿਣਾ ਜੀ। ਦੇਖੋ ਇਹਨਾਂ ਦਾ ਕਲਰ ਜਿਹੜਾ ਚੇਂਜ ਹੋ ਗਿਆ, ਦੇਖਣ ਨੂੰ ਕਿੰਨੀਆਂ ਵਧੀਆ ਲੱਗ ਰਹੀਆਂ। ਤੇ ਬਾਹਰ ਕੱਢ ਲਵਾਂਗੇ। ਫਿਰ ਤੇਲ ਨੂੰ ਨਿਚੋੜ ਕੇ ਨਾ ਸਾਈਡ ਦੇ ਵਿੱਚ ਕਿਸੇ ਵੀ ਟੋਕਰੀ ਜਾਂ ਜਾਲੀ ਦੇ ਵਿੱਚ ਪਾ ਲਵਾਂਗੇ, ਨਹੀਂ ਨੀਚੇ ਕੋਈ ਟਿਸ਼ੂ ਪੇਪਰ ਰੱਖ ਕੇ ਨਾ ਤੁਸੀਂ ਉਹਦੇ ਵਿੱਚ ਉੱਪਰ ਸਾਰੀਆਂ ਮੱਠੀਆਂ ਰੱਖ ਲੈਣੀਆਂ। ਵੈਸੇ ਤਾਂ ਤੇਲ ਮੱਠੀਆਂ ਦੇ ਵਿੱਚ ਰਹਿੰਦਾ ਨਹੀਂ, ਜੇ ਮਾੜਾ ਮੋਟਾ ਐਕਸਟਰਾ ਹੋਇਆ ਤਾਂ ਸਾਰਾ ਉਹ ਨੀਚੇ ਚਲਾ ਜਾਵੇਗਾ। ਤੇ ਇਹ ਹੈਗੀਆਂ ਸੀ ਜੀ ਆਪਾਂ ਜਿਹੜੀਆਂ ਕੱਟ ਕੇ ਬਣਾਈਆਂ। ਤੇ ਹੁਣ ਆਪਾਂ ਬਣਾਵਾਂਗੇ ਜੀ ਸੇਮ ਆਕਾਰ ਦੇ ਵਿੱਚ ਆਪਾਂ ਪੇੜੇ ਕਰਕੇ ਰੱਖੇ ਆ। ਪੇੜੇ ਨੂੰ ਨਾ ਹੱਥ ਦੇ ਨਾਲ ਇਸ ਤਰ੍ਹਾਂ ਪਹਿਲਾਂ ਗੋਲ ਕਰ ਲੈਣਾ ਹੈ, ਰਾਊਂਡ ਰਾਊਂਡ ਗੋਲ ਕਰਕੇ ਨਾ ਫਿਰ ਇਹਨਾਂ ਨੂੰ ਆਪਾਂ ਕੋਈ ਵੀ ਸ਼ੇਪ ਦੇ ਦੇਣੀ। ਤੁਸੀਂ ਗੋਲ ਵੀ ਬਣਾ ਸਕਦੇ ਹੋ, ਇਸ ਤਰ੍ਹਾਂ ਸਕੁਏਅਰ, ਮਤਲਬ ਕਿ ਚੌੜੀ ਜਿਹੀ ਇਹਨੂੰ ਇਸ ਤਰ੍ਹਾਂ ਕਰ ਲੈਣਾ ਦੋਨਾਂ ਸਾਈਡਾਂ ਤੋਂ। ਇਸ ਤਰ੍ਹਾਂ ਨਾ ਮੱਠੀਆਂ ਬਿਲਕੁਲ ਹੀ ਬਿਸਕੁਟਾਂ ਦੀ ਤਰ੍ਹਾਂ ਪੋਲੀਆਂ ਬਣਦੀਆਂ ਤੇ ਫਿਰ ਇਹਨਾਂ ਨੂੰ ਥੋੜਾ ਇਸ ਤਰ੍ਹਾਂ ਮੋਟਾ ਰੱਖ ਕੇ ਆਪਾਂ ਪੀਸਾਂ ਦੇ ਵਿੱਚ ਕੱਟ ਲੈਣਾ ਹੈ। ਇਸੇ ਤਰ੍ਹਾਂ ਨਾ ਸਾਰੀਆਂ ਮੱਠੀਆਂ ਬਣਾ ਕੇ ਤਿਆਰ ਕਰੋਗੇ, ਬਹੁਤ ਵਧੀਆ ਲੱਗਦੀਆਂ। ਡੱਬਾ ਭਰ ਕੇ ਇਹਨਾਂ ਨੂੰ ਸਟੋਰ ਕਰਕੇ ਰੱਖੋ, ਜਦੋਂ ਕੁਝ ਖਾਣ ਦਾ ਮਨ ਕਰਦਾ ਇਹਨਾਂ ਨੂੰ ਖਾਓ। ਬਿਸਕੁਟਾਂ ਤੋਂ ਵੀ ਜ਼ਿਆਦਾ ਟੇਸਟੀ ਲੱਗਦੀਆਂ ਤੇ ਬਿਲਕੁਲ ਵੀ ਸਖਤ ਨਹੀਂ ਹੁੰਦੀਆਂ। ਤੇ ਫਿਰ ਇਹਨਾਂ ਦਾ ਇੱਕ ਇੱਕ ਪੀਸ ਲੈ ਕੇ ਨਾ ਹਲਕਾ ਜਿਹਾ ਪੀਸ ਤੁਸੀਂ ਉੱਪਰੋਂ ਪ੍ਰੈਸ ਕਰ ਲੈਣਾ ਹੈ। ਕੁਛ ਕੁ ਤਾਂ ਮੈਂ ਘੱਟ ਪ੍ਰੈਸ ਕੀਤੇ ਸੀ, ਕੁਛ ਕੁ ਮੈਂ ਜ਼ਿਆਦਾ ਹੱਥ ਨਾਲ ਹਥੇਲੀ ਦੇ ਨਾਲ ਜ਼ਿਆਦਾ ਪ੍ਰੈਸ ਕਰ ਲਏ ਸੀ। ਤੇ ਮੈਂ ਚਾਰ ਤਰ੍ਹਾਂ ਦੀਆਂ ਮੱਠੀਆਂ ਬਣਾਈਆਂ ਸੀ ਜੀ।
ਇਹ ਤਾਂ ਮੈਂ ਫਿੰਗਰ ਦੇ ਨਾਲ ਇਹਨੂੰ ਹਲਕਾ ਜਿਹਾ ਪ੍ਰੈਸ ਕੀਤਾ ਸੀ ਤੇ ਇਸ ਤੋਂ ਲਾਸਟ ਤੇ ਜਿਹੜੀਆਂ ਮੈਂ ਮੱਠੀਆਂ ਬਣਾਈਆਂ ਸੀ ਜੀ, ਉਹ ਮੈਂ ਚੰਗੀ ਤਰ੍ਹਾਂ ਹਥੇਲੀ ਨਾਲ ਉਹਨਾਂ ਨੂੰ ਪ੍ਰੈਸ ਕਰ ਕਰਕੇ ਨਾ ਤੇ ਬਣਾਈਆਂ ਸੀ। ਇਹ ਸਾਰੀਆਂ ਮੱਠੀਆਂ ਇਸੇ ਤਰ੍ਹਾਂ ਮੀਡੀਅਮ ਫਲੇਮ ਤੇ ਆਪਾਂ ਫਿਰ ਫਰਾਈ ਕਰ ਲੈਣੀਆਂ। ਤੇ ਮੀਡੀਅਮ ਫਲੇਮ ਫਲੇਮ ਤੇ ਜਿਹੜਾ ਪਹਿਲਾ ਪੂਰਾ ਉਹਨੂੰ ਥੋੜਾ ਜ਼ਿਆਦਾ ਟਾਈਮ ਲੱਗਦਾ ਜੀ, ਦੂਜੇ ਪੂਰ ਨੂੰ ਬਾਰਾਂ ਤੋਂ ਤੇਰਾਂ ਮਿੰਟ ਲੱਗਦੇ ਆ, ਬਹੁਤ ਹੀ ਵਧੀਆ ਬਣਦੀਆਂ ਵਾ। ਤੇ ਆਪਾਂ ਸਾਰੀਆਂ ਮੱਠੀਆਂ ਜਿਹੜੀਆਂ ਮੀਡੀਅਮ ਫਲੇਮ ਤੇ ਬਣਾਉਣੀਆਂ। ਜਿਵੇਂ ਇਹਨਾਂ ਦਾ ਰੰਗ ਬਦਲ ਗਿਆ ਨਾ, ਬਰਾਊਨ ਹੋ ਗਿਆ, ਭੂਰਾ ਜਿਹਾ ਹੋ ਗਿਆ, ਤੇ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ। ਇਸੇ ਤਰੀਕੇ ਦੇ ਨਾਲ ਸਾਰੀਆਂ ਮੱਠੀਆਂ ਬਣਾ ਕੇ ਤੁਸੀਂ ਘਰ ਦੇ ਵਿੱਚ ਸੌਖੇ ਤਰੀਕੇ ਦੇ ਨਾਲ ਤਿਆਰ ਕਰ ਸਕਦੇ ਹੋ। ਤੇ ਲਓ ਜੀ, ਕਿੰਨੀਆਂ ਸੋਹਣੀਆਂ ਆਏ ਜੀ ਸਾਰੀਆਂ ਦਾ। ਆਪਾਂ ਇਸ ਤਰ੍ਹਾਂ ਨਾ ਦੂਸਰੇ ਚਾਰੇ ਦੇ ਵਿੱਚ ਪਾ ਕੇ ਤੇਲ ਇਹਦਾ ਨਿਚੋੜ ਲੈਣਾ ਹੈ ਤੇ ਫਿਰ ਆਪਾਂ ਰੱਖ ਲੈਣੀ ਇਹਨਾਂ ਨੂੰ ਸਾਈਡ ਤੇ। ਤੇ ਮੱਠੀਆਂ ਆਪਣੀਆਂ ਸਾਰੀਆਂ ਜਿਹੜੀਆਂ ਬਣ ਕੇ ਤਿਆਰ ਹੋ ਗਈਆਂ ਜੀ, ਤੇ ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੀ ਆ, ਬਹੁਤ ਹੀ ਵਧੀਆ ਮੱਠੀਆਂ ਬਣ ਕੇ ਤਿਆਰ ਹੋਈਆਂ। ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਰੈਸਪੀ ਵਧੀਆ ਲੱਗੀ ਲਾਈਕ ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ। ਆਹ ਵਾਲੀ ਜਿਹੜੀ ਮੱਠੀ ਹੈ ਜੀ, ਹੱਥ ਨਾਲ ਜ਼ਿਆਦਾ ਪ੍ਰੈਸ ਕੀਤੀ ਸੀ, ਬਹੁਤ ਹੀ ਸੌਫਟ ਬਣੀ ਆ। ਆ ਜਿਹੜੀ ਮੈਂ ਕੱਟ ਕੇ ਬਣਾਈ ਸੀ ਇਹ ਵੀ ਵਧੀਆ ਬਣੀ ਆ। ਤੇ ਇੱਕ ਜਿਹੜੀ ਸਭ ਤੋਂ ਆਪਾਂ ਬਣਾਈ ਸੀਗੀ ਇਹ ਵਾਲੀ ਪੀਸਾਂ ਦੇ ਵਿੱਚ ਕੱਟ ਕੇ, ਇਹਨੂੰ ਹਲਕਾ ਜਿਹਾ ਉਂਗਲ ਦੇ ਨਾਲ ਆਪਾਂ ਪ੍ਰੈਸ ਕੀਤਾ ਸੀ, ਨੱਪਿਆ ਸੀ, ਤੇ ਵੇਖੋ ਕਿਵੇਂ ਭੁਰ ਰਹੀ ਹੈ, ਕਿੰਨੀ ਪੋਲੀ ਬਣੀ ਹੈ। ਬਹੁਤ ਹੀ ਵਧੀਆ ਮੱਠੀਆਂ ਬਣਦੀਆਂ ਜੀ, ਜ਼ਰੂਰ ਬਣਾ ਕੇ ਦੇਖਿਓ। ਰੈਸਪੀ ਵਧੀਆ ਲੱਗੀ ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।